ਪਾਵਰ ਸਲੈਪ ਮੁਕਾਬਲੇ ਦੇ ਵਿੱਚ ਇਹ ਪੰਜਾਬੀ ਸਿੱਖ ਨੌਜਵਾਨ ਵਿਸ਼ਵ ਚੈਂਪੀਅਨ ਬਣ ਚੁੱਕਿਆ ਹੈ। ਰੋਪੜ ਜ਼ਿਲ੍ਹੇ ਦੇ ਚਮਕੌਰ ਸਾਹਿਬ ਦਾ ਜੁਝਾਰ ਸਿੰਘ ਆਬੂ ਧਾਬੀ ਦੇ ਵਿੱਚ ਹੋਏ ਪਾਵਰ ਸਲੈਪ ਮੁਕਾਬਲਾ ਦੇ ਵਿੱਚ ਪਹਿਲਾ ਸਿੱਖ ਚੈਂਪੀਅਨ ਬਣ ਗਿਆ ਹੈ। 24 ਅਕਤੂਬਰ ਨੂੰ ਆਪਣੇ ਮੁਕਾਬਲੇਬਾਜ਼ ਐਂਟੋਨੀ ਗਲੁਸਕਾ ਦੇ ਮੂੰਹ ਦੇ ਉੱਤੇ ਥੱਪੜ ਮਾਰ ਕੇ ਉਸ ਨੂੰ ਹਰਾਇਆ, ਜਿਸ ਤੋਂ ਬਾਅਦ ਜਿੱਤ ਦੀ ਖੁਸ਼ੀ ਮਨਾਉਂਦਾ ਹੋਇਆ ਦਿਖਾਈ ਦੇ ਰਿਹਾ ਸੀ। ਜੁਝਾਰ ਸਿੰਘ ਸਿੱਧੂ ਮੂਸੇਵਾਲਾ ਦੇ ਵਾਂਗੂ ਆਪਣੇ ਪੱਟ ਦੇ ਉੱਤੇ ਥਾਪੀ ਮਾਰਦਾ ਹੋਇਆ ਦਿਖਾਈ ਦੇ ਰਿਹਾ ਸੀ। ਜੁਝਾਰ ਸਿੰਘ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਮੁਕਾਬਲੇ ਦੀ ਇੱਕ ਵੀਡੀਓ ਸਾਂਝੀ ਕੀਤੀ ਹੈ। ਵੀਡੀਓ ਦੇ ਵਿੱਚ ਉਹ ਨੱਚਦਾ ਹੋਇਆ ਦਿਖਾਈ ਦੇ ਰਿਹਾ ਤੇ ਜਿੱਤ ਤੋਂ ਬਾਅਦ ਉਹ ਕਹਿੰਦਾ ਹੈ ਕਿ ਮੈਂ ਜਿੱਤ ਗਿਆ ਹਾਂ। 24 ਅਕਤੂਬਰ ਨੂੰ ਦੁਬਈ ਦੇ ਵਿੱਚ ਮੁਕਾਬਲੇ ਹੋਏ ਅਤੇ ਉਸਨੇ ਤੀਜੇ ਦੌਰ ਦੇ ਵਿੱਚ ਆਪਣੇ ਰੂਸੀ ਵਿਰੋਧੀ ਨੂੰ ਇੱਕ ਹੀ ਥੱਪੜ ਦੇ ਨਾਲ ਬਾਹਰ ਕਰ ਦਿੱਤਾ ਸੀ। ਜੁਝਾਰ ਤੇ ਗੁਲਸ਼ਕਾ ਦੇ ਵਿਚਕਾਰ ਸਿੱਕਾ ਟੋਸ ਹੋਇਆ। ਗਲੂਸ਼ਕਾ ਨੇ ਟੋਸ ਜਿੱਤਿਆ ਤੇ ਪਹਿਲਾ ਥੱਪੜ ਮਾਰਿਆ। ਜੁਝਾਰ ਇੱਕਦਮ ਪਿੱਛੇ ਹਟ ਗਿਆ। ਫਿਰ ਜੁਝਾਰ ਨੇ ਗੁਲਸ਼ਕਾ ਨੂੰ ਥੱਪੜ ਮਾਰਿਆ, ਪਰ ਗੁਲਸਕਾ ਹਿਲਿਆ ਨਹੀਂ। ਦੂਜੇ ਦੌਰ ਦੇ ਵਿੱਚ ਗੁਲਸ਼ਕਾ ਦੇ ਥੱਪੜ ਨੇ ਜੁਝਾਰ ਸਿੰਘ ਦੀ ਅੱਖ ਨੂੰ ਜ਼ਖਮੀ ਕੀਤਾ ਅਤੇ ਗਲੁਸਕਾ ਦੇ ਥੱਪੜ ਨੂੰ ਫਾਲ ਮੰਨਿਆ ਗਿਆ। ਤੀਜੇ ਦੌਰ ਦੇ ਵਿੱਚ ਗੁਲਸ਼ਕਾ ਨੇ ਜੁਝਾਰ ਨੂੰ ਥੱਪੜ ਮਾਰਿਆ, ਪਰ ਜੁਝਾਰ ਹਿਲਿਆ ਨਹੀਂ, ਜਿਸ ਦੇ ਨਾਲ ਉਸ ਨੂੰ 10 ਅੰਕ ਮਿਲੇ। ਤੀਜੇ ਦੌਰ ਦੇ ਵਿੱਚ ਆਖਰੀ ਥੱਪੜ ਦੇ ਵਿੱਚ ਜੁਝਾਰ ਦੇ ਥੱਪੜ ਨੇ ਗੁਲੁਸ਼ਕਾ ਨੂੰ ਬੁਰੀ ਤਰ੍ਹਾਂ ਹਿਲਾ ਦਿੱਤਾ ਅਤੇ ਜੁਝਾਰ ਇਹ ਮੁਕਾਬਲਾ ਜਿੱਤ ਗਿਆ।